ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਭਾਈ ਘਨਈਆ ਲੋਕ ਸੇਵਾ ਚੈਰੀਟੇਬਲ ਸੁਸਾਇਟੀ ਰਜਿਸਟਰਡ ਬਰਨਾਲੇ ਤੋਂ ਜੀ, ਪਿੰਡ ਸੰਘੇੜਾ, ਹਲਕਾ ਧਰਮਕੋਟ ਤੇ ਜ਼ਿਲ੍ਹਾ ਮੋਗਾ। ਇਹਨਾਂ ਨੂੰ ਮਹਿਲ ਕਲਾਂ ਦੇ ਸਰਪੰਚ ਸਾਹਿਬ ਨੇ, ਇਹਨਾਂ ਦੀ ਬਦੌਲਤ ਅਸੀਂ ਅੱਜ ਇੱਥੇ ਆਏ ਆ। ਇਹਨਾਂ ਨੇ ਸਾਨੂੰ ਦੱਸਿਆ ਵੀ ਸਾਡੇ ਪਿੰਡ ਦੇ ਵਿੱਚ ਬਈ ਮੈਡੀਕਲ ਸਹੂਲਤ ਦੀ ਲੋੜ ਆ ਇੱਥੇ, ਠੀਕ ਆ। ਤੇ ਅਸੀਂ ਅੱਜ ਪਿੰਡ ਦੇ ਵਿੱਚ ਕੈਂਪ ਲਾਇਆ। ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਡਾਕਟਰ ਸਾਹਿਬ ਦੀ ਟੀਮ ਪ੍ਰੋਪਰ ਪਹੁੰਚੀ ਹੈ ਜੀ। ਬੰਨ ਦੇ ਉੱਪਰ ਖੜਿਆ, ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਕੈਮਰਾਮੈਨ ਨੂੰ ਕਹੂੰਗਾ ਵੀ ਇੱਧਰ ਪਿੱਛੇ ਦਿਖਾਇਆ ਜਾਵੇ। ਜਿਹੜੇ ਇਹ ਪਿੰਡ ਆ ਜੀ, ਪਿੰਡ ਦਾ ਇਹ ਬਿਲਕੁਲ ਡੁੱਬ ਚੁੱਕਿਆ ਹੈਗਾ। ਹੜ੍ਹ ਦੇ ਅਹ, ਪਾਣੀ ਦੇ ਨਾਲ ਇਹ ਪਿੰਡ ਡੁੱਬ ਚੁੱਕਿਆ। ਹੁਣ ਉਹ ਜਿਹੜੇ ਘਰ ਨੇ, ਘਰਾਂ ਤੋਂ ਬਾਹਰ ਲੋਕ ਆਪਣਾ ਸੜਕ ਤੇ ਬੈਠੇ ਨੇਗੇ। ਅਸੀਂ ਉੱਥੇ ਅੱਜ ਮੈਡੀਕਲ ਕੈਂਪ ਲਾਇਆ। ਇਹ ਸਾਡੇ ਨਾਲ ਅੱਜ ਸਰਪੰਚ ਸਾਹਿਬ ਨੇ ਜੀ, ਡਾਕਟਰ ਜਸਪਾਲ ਹੈ ਜੀ ਬਾਈ ਸ਼ੇਰਪੁਰ ਤੋਂ, ਤੇ ਪ੍ਰੋਪਰ ਸਟਾਫ ਪਹੁੰਚਿਆ। ਤੁਸੀਂ ਦੇਖ ਸਕਦੇ ਹੋ ਪ੍ਰੋਪਰ ਮੋਨੀਟਰ ਦੇ ਨਾਲ ਸਾਰਾ ਚੈੱਕਅਪ ਹੋ ਰਿਹਾ। ਤੁਸੀਂ ਦੇਖ ਸਕਦੇ ਹੋ ਪ੍ਰੋਪਰ ਮਸ਼ੀਨਾਂ ਨਾਲ ਚੈੱਕਅਪ ਹੋ ਕੇ ਬੀਪੀ, ਪਲਸ, ਸ਼ੂਗਰ ਕਿੰਨਾ ਗਾ। ਤੁਸੀਂ ਦੇਖ ਸਕਦੇ ਹੋ ਜੀ, ਪ੍ਰੋਪਰ ਮਸ਼ੀਨ ਮਸ਼ੀਨਾਂ ਨਾਲ ਚੈੱਕਅਪ ਕਰਕੇ ਫਿਰ ਦਵਾਈਆਂ ਦਿੱਤੀਆਂ ਜਾਂਦੀਆਂ ਨੇ। ਅਹ ਸ਼ੂਗਰ, ਬੀਪੀ, ਪਲਸ, ਆਕਸੀਜਨ ਕਿੰਨੀ ਆ ਗਈ, ਬੁਖਾਰ ਕਿੰਨਾ ਗਾ, ਤੇ ਸਾਰਾ ਚੈੱਕਅਪ ਕਰਕੇ ਦਵਾਈਆਂ ਦਿੱਤੀਆਂ ਜਾਂਦੀਆਂ ਨੇ। ਦਵਾਈਆਂ ਇੱਥੇ ਨਾਲ ਸਾਡੇ ਬੱਚਿਆਂ ਦੀਆਂ ਦਵਾਈਆਂ ਵੀ ਬਿਲਕੁਲ ਫ੍ਰੀ ਦਿੱਤੀਆਂ ਜਾਂਦੀਆਂ ਨੇ। ਅਸੀਂ ਅੱਜ ਇਹ ਸੰਘੇੜਾ ਪਿੰਡ, ਹਲਕਾ ਧਰਮਕੋਟ ਦੇ ਵਿੱਚ ਕੈਂਪ ਲਾਇਆਗਾ, ਜਿਹੜਾ ਕਿ ਜਮਾ ਤੁਸੀਂ ਦੇਖ ਸਕਦੇ ਹੋ ਘਰ ਡੁੱਬੇ ਪਏ ਨੇ। ਅੱਜ ਇੱਥੇ ਜਮਾ ਸਤਲੁਜ ਦਰਿਆ ਦੇ ਕੰਢੇ ਦੇ ਉੱਤੇ ਕੈਂਪ ਲਾਇਆ ਜੀ, ਸਤਲੁਜ ਦਰਿਆ ਦੇ ਕੰਢੇ ਤੇ ਕੈਂਪ ਲਾਇਆ। ਤੇ ਅਸੀਂ ਇੱਥੇ ਧੰਨਵਾਦ ਕਰਦੇ ਹਾਂ ਸਰਪੰਚ ਸਾਹਿਬ ਦਾ, ਜਿਨ੍ਹਾਂ ਨੇ ਕਿ ਸਾਨੂੰ ਇਹ ਸਾਰੇ ਲੋੜਵੰਦ ਪਰਿਵਾਰ ਮਿਲਾਏ ਨੇ, ਜਿਹੜੀ ਕਿ ਆਪਣੀ ਦਵਾਈ ਆ ਉਹ ਬਿਲਕੁਲ ਲੋੜਵੰਦ ਤੱਕ ਪਹੁੰਚੇ, ਜਿਨ੍ਹਾਂ ਨੂੰ ਲੋੜ ਆ, ਜਿਹੜੇ ਬਾਕੀ ਹੜ੍ਹ ਦੀ ਪੀੜਤ ਹੜ੍ਹ ਪੀੜਤ ਕਾਰਨ ਇਹ ਮੰਨ ਲਓ ਘਰਾਂ ਤੋਂ ਬੇਘਰ ਹੋਏ ਬੈਠੇ ਨੇ। ਅੱਜ ਇਹ ਹੁਣ ਜਿਹੜੇ ਘਰ ਨੇ ਜੀ, ਸਿਰਫ ਇੱਕ ਇੱਕ ਬੰਦਾ ਘਰੇ ਆ ਸਾਰੇ। ਬਾਕੀ ਤੁਸੀਂ ਇੱਧਰ ਦੂ- ਦੂਰ ਤੱਕ ਕੈਮਰਾ ਮਾਰ ਕੇ ਦੇਖ ਸਕਦੇ ਹੋ, ਸੜਕ ਸੜਕ ਦੇ ਕਿਨਾਰੇ ਦੇ ਉੱਤੇ, ਦਰਿਆ ਦੇ, ਠੀਕ ਆ ਜੀ, ਅਹ ਕੰਢੇ ਦੇ ਉੱਤੇ ਸਾਰੇ ਵਿਚਾਰੇ ਆਪਦੇ ਕਾਗਜ਼ ਕੁਛ ਪਾਈ ਬੈਠੇ ਆ, ਕੁਛ ਸਕੂਲ ਦੇ ਵਿੱਚ ਬੈਠੇ ਨੇ, ਕੁਛ ਆਸੇ-ਪਾਸੇ ਜਿਵੇਂ ਗੁਰੂ ਘਰ ਆ ਜੀ ਉੱਥੇ ਬੈਠੇ ਨੇ, ਤੇ ਸਾਰੇ ਇਦਾਂ ਖਿੰਡੇ ਬੈਠੇ ਨੇ। ਤੇ ਅਸੀਂ ਇੱਥੇ ਧੰਨਵਾਦ ਕਰਦੇ ਹਾਂ ਜੀ ਸਾਡੇ ਦਾਨੀ ਭਰਾਵਾਂ ਦਾ, ਜਿਨ੍ਹਾਂ ਦੀ ਕਿਰਤ ਕਮਾਈ ਦੇ ਨਾਲ ਇਹ ਲੋੜਵੰਦਾਂ ਨੂੰ ਤੇ ਹੜ੍ਹ ਪੀੜਤਾਂ ਨੂੰ ਦਵਾਈਆਂ ਦੀ ਸੇਵਾ ਚੱਲ ਰਹੀ ਹੈ ਜੀ। ਇੱਥੇ ਇੱਕ ਜ਼ਰੂਰੀ ਬੇਨਤੀ ਕਰਦੇ ਮੈਂ ਸੰਗਤ ਨੂੰ ਮੈਂ ਹਨਾ ਬਾਈ ਜੀ, ਸਾਨੂੰ ਮੈਡੀਸਨ ਦੀ ਬਹੁਤ ਜ਼ਰੂਰਤ ਆ, ਠੀਕ ਆ। ਸਾਨੂੰ ਪੈਸੇ ਨਹੀਂ ਚਾਹੀਦੇ, ਸਾਨੂੰ ਮੈਡੀਸਨ ਚਾਹੀਦਾ। ਸਾ- ਕੋਈ ਵੀ ਭਰਾ ਸਾਡੇ ਫੋਨ ਤੇ ਮੈਸੇਜ ਕਰ ਸਕਦਾ ਤੇ ਅਸੀਂ ਉਹਨੂੰ ਦਵਾਈਆਂ ਦੀ ਪਰਚੀ ਦੇ ਦਾਂਗੇ। ਸਾਨੂੰ ਪੈਸਾ ਨਹੀਂ ਚਾਹੀਦਾ, ਸਾਨੂੰ ਦਵਾਈਆਂ ਜ਼ਰੂਰ ਦਵਾਈਆਂ ਜਾਣ। ਬਾਕੀ ਦੋ ਸ਼ਬਦ ਤੁਹਾਡੇ ਸਰਪੰਚ ਸਾਹਿਬ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹਨਾਂ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜੀ, ਭਾਈ ਘਨਈਆ ਲੋਕ ਸੇਵਾ ਚੈਰੀਟੇਬਲ ਸੁਸਾਇਟੀ ਬਰਨਾਲਾ ਵੱਲੋਂ ਵੱਲੋਂ ਇਹ ਸਾਡੇ ਵੀਰ ਮੇਰੇ ਕੋਲੇ ਆਏ ਆ। ਕਿਸੇ ਮੇਰੇ ਸੱਜਣ ਤੋਂ ਇਹਨਾਂ ਨੂੰ ਮੇਰਾ ਨੰਬਰ ਮਿਲਿਆ।
ਇਹ ਇਹਨਾਂ ਨੇ ਰਾਤ ਮੇਰੇ ਨਾਲ ਸੰਪਰਕ ਕੀਤਾ ਸੀ ਤੇ ਮੈਂ ਇਹਨਾਂ ਨੂੰ ਅੱਜ ਪਿੰਡ ਸੰਘੇੜਾ ਵਿਖੇ ਕੌਡੀ ਵਾਲਾ ਕੰਬੋਹ ਖੁਰਦਾ, ਉੱਥੇ ਵੀ ਇਹਨਾਂ ਨੇ ਜਾਣਾ, ਉੱਥੇ ਜਾ ਕੇ ਉਹ ਉਹ ਬੰਦੇ ਸਕੂਲ 'ਚ ਬੈਠੇ ਆ। ਇੱਥੇ ਸਾਰਾ ਪਿੰਡ ਜਿਹੜਾ ਸੰਘੇੜਾ ਵਾ, ਇਹ ਸਾਡਾ ਡੁੱਬਿਆ ਪਿਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਕੋਲੇ ਪਹੁੰਚੇ ਦਵਾਈਆਂ ਲੈ ਕੇ।
ਤੇ ਸਾਡਾ ਨੰਬਰ ਅਠਾਨਵੇਂ ਜ਼ੀਰੋ ਚੌਂਤੀ ਦਸ ਤਿੰਨ ਸਤਾਸੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।